ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਪਿਆਰ ਵਾਲੇ ਪਰਿਵਾਰ ਭਾਈ ਸ਼ਾਮ ਸੁੰਦਰ ਜੀ ਅਤੇ ਭਾਈ ਘਨਸ਼ਾਮ ਦਾਸ ਜੀ, ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਰਲ ਮਿਲ ਕੇ ਆਪਣੇ ਮਿੱਠੀ ਬਜ਼ੁਰਗਾਂ ਦੀ ਯਾਦ ਮਨਾਉਂਦਿਆਂ ਹੋਇਆਂ, ਭਾਈ ਸਵਰਗੀਆ ਮੰਗਤ ਰਾਮ ਜੀ ਦੀ ਮਿੱਠੀ ਯਾਦ ਨੂੰ ਮਨਾਉਂਦਿਆਂ ਹੋਇਆਂ ਸਮੂਹ ਪਰਿਵਾਰ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਗੁਰੂ ਘਰ ਵਿਖੇ ਕਰਵਾਏ ਗਏ ਨੇ ਰਲ ਮਿਲ ਕੇ ਸਮੂਹ ਪਰਿਵਾਰ ਵੱਲੋਂ। ਅਤੇ ਸਮੂਹ ਨਗਰ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲ ਬਹਿ ਕੇ ਹਾਜ਼ਰੀਆਂ ਭਰੀਆਂ ਹਨ। ਹੋਰ ਵੀ ਸਾਕ ਸੰਬੰਧੀਆਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ, ਗੁਰਮੁਖ ਪਿਆਰਿਓ, ਗੁਰਬਾਣੀ ਹਰ ਜਸ ਸੁਣ ਕੇ ਆਪਣਾ ਜੀਵਨ ਸਫਲ ਕੀਤਾ ਜੀ। ਅਤੇ ਸਮੂਹ ਪਰਿਵਾਰ ਵੱਲੋਂ ਰਲ ਮਿਲ ਕੇ ਗੁਰੂ ਕੀਆਂ ਸੰਗਤਾਂ ਵਾਸਤੇ ਗੁਰੂ ਕਾ ਲੰਗਰ ਗੁਰੂ ਘਰ ਵਿਖੇ ਤਿਆਰ ਕੀਤਾ ਹੈ ਜੀ। ਅਤੇ ਸਤਿਗੁਰ ਕਿਰਪਾ ਕਰਨ ਸਮੂਹ ਸੇਵਾਦਾਰਾਂ ਤੇ, ਸਮੂਹ ਪਰਿਵਾਰ ਤੇ ਸਤਿਗੁਰ ਜੀ ਮਿਹਰ ਭਰਿਆ ਹੱਥ ਰੱਖਣ ਸਿਰ ਤੇ, ਅਤੇ ਵਿਛੜੀ ਹੋਈ ਰੂਹ ਨੂੰ ਸਤਿਗੁਰ ਜੀ ਕਿਰਪਾ ਕਰਕੇ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਐਸੇ ਤਰ੍ਹਾਂ ਹੀ ਭਾਈ ਆਪਣੇ ਸਾਰਿਆਂ ਦੇ ਫਰਜ਼ ਬਣਦੇ ਨੇ, ਆਪਣੇ ਬਜ਼ੁਰਗਾਂ ਦੀਆਂ ਯਾਦਾਂ ਤਾਜ਼ੀਆਂ ਜ਼ਰੂਰ ਕਰਿਆ ਕਰੀਏ, ਕਿਉਂਕਿ ਉਹਨਾਂ ਦਾ ਜੋ ਪਰ ਉਪਕਾਰ ਆਪਣੇ ਸਿਰ ਬਹੁਤ ਵੱਡੇ ਨੇ, ਮਾਤਾ ਪਿਤਾ ਦੇ ਬਹੁਤ ਵੱਡੇ ਪਰ ਉਪਕਾਰ ਨੇ, ਆਪਾਂ ਉਹਨਾਂ ਦੇ ਪੂਰੇ ਨਹੀਂ ਕਰ ਸਕਦੇ ਕਦੇ ਵੀ ਇਸ ਜਨਮ ਦੇ ਵਿੱਚ ਵੀ। ਤੋ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਰੇ ਗੁਰਮੁਖ ਪਿਆਰਿਆਂ ਨੇ, ਸਮੂਹ ਪਰਿਵਾਰ ਨੇ, ਸਾਕ ਸੰਬੰਧੀਆਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਕੀ ਸੇਵਾ ਕੀਤੀ, ਗੁਰੂ ਕੀ ਸੰਗਤਾਂ ਦੀ ਸੇਵਾ ਕੀਤੀ। ਅਤੇ ਸਮੂਹ ਸੇਵਾਦਾਰਾਂ ਵੱਲੋਂ, ਸਾਡੇ ਬੀਬੀਆਂ, ਭੈਣਾਂ, ਬੱਚਿਆਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਗਈ ਹੈ ਜੀ। ਬਹੁਤ ਸ਼ਰਧਾ ਭਾਵਨਾ ਦੇ ਨਾਲ ਸਾਰੇ ਹੀ ਸੇਵਾ ਕਰਦੇ ਨੇ। ਸਾਡੇ ਸਮੁੱਚੇ ਨਗਰ ਤੇ ਸਤਿਗੁਰਾਂ ਦੀ ਬਹੁਤ ਵੱਡੀ ਕਿਰਪਾ ਹੈ। ਐਸੇ ਤਰ੍ਹਾਂ ਹੀ ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਜੀ। ਤੇ ਪਰਿਵਾਰ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਗੁਰੂ ਕੀਆਂ ਸੰਗਤਾਂ ਦੀ, ਗੁਰੂ ਸਾਹਿਬ ਜੀ ਦੀ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਰਿਆਂ ਨੇ ਭਾਈ ਆਪਣੀ ਆਪਣੀਆਂ ਡਿਊਟੀਆਂ ਨਿਭਾਈਆਂ। ਸਤਿਗੁਰੂ ਜੀ ਕਿਰਪਾ ਕਰਨ, ਨਾਮ ਕਾ ਰੰਗ ਸਾਧੂ ਕਾ ਸੰਗ ਬਖਸ਼ਣ ਜੀ। ਐਸੇ ਤਰ੍ਹਾਂ ਹੀ ਸਾਰੇ ਰਲ ਮਿਲ ਕੇ ਭਾਈ ਵੱਧ ਤੋਂ ਵੱਧ ਨਾਮ ਸਿਮਰਨ ਜਪਿਆ ਕਰੀਏ, ਵੱਧ ਤੋਂ ਵੱਧ ਸੇਵਾ ਸਿਮਰਨ। ਇਹ ਜੋ ਮਨੁੱਖਾ ਦੇਹੀ ਹੈ ਆਪਾਂ ਨੂੰ ਪ੍ਰਾਪਤ ਹੋਈ ਹੈ, ਇਹਨੂੰ ਸਫਲ ਕਰਕੇ ਜਾਣਾ ਹੈ। ਨਾਮ ਜਪ ਕੇ, ਸੇਵਾ ਕਰਕੇ, ਬੰਦਗੀ ਕਰਕੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਗੁਰਮੁਖ ਪਿਆਰਿਓ, ਆਪ ਸਮੂਹ ਸੰਗਤਾਂ ਨੂੰ ਬੇਨਤੀ ਹੱਥ ਜੋੜ ਕੇ, ਅੰਮ੍ਰਿਤ ਵੇਲੇ ਵੀ ਭਾਈ ਜੋ ਆਪਣੇ ਸਵਾਸ ਨੇ ਉਹਨਾਂ ਨੂੰ ਸਫਲਾ ਕਰਿਆ ਕਰੀਏ, ਨਾਮ ਜਪ ਕੇ, ਸੇਵਾ ਕਰਕੇ। ਜੋ ਇਹ ਮਨੁੱਖਾ ਦੇਹੀ ਹੈ, ਆਪਾਂ ਨੇ ਭਾਈ ਇਹ ਸਫਲੀ ਕਰਕੇ ਜਾਣੀ ਹੈ। ਤਾਂਹੀਓ ਬੇਨਤੀ ਕਰਦੇ ਹਾਂ ਭਾਈ, ਜਿਨ੍ਹਾਂ ਨੇ ਜਪਿਆ ਹੈ, ਉਹਨਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ ਹੈ। ਜੋ ਵਾਹਿਗੁਰੂ ਦਾ ਨਾਮ ਜਪਦੇ ਹੈ ਉਸ ਪਰਮੇਸ਼ਰ ਦਾ, ਤਾਂਹੀਓ ਵੱਡੀਆਂ ਵੱਡੀਆਂ ਉਹਨਾਂ ਦੀਆਂ ਯਾਦਾਂ, ਵੱਡੇ ਵੱਡੇ ਪ੍ਰੋਗਰਾਮ ਉਲੀਕੇ ਜਾਂਦੇ ਨੇ। ਜਿੱਦਾਂ ਆਪ ਸਮੁੱਚਾ ਪਰਿਵਾਰ ਰਲ ਮਿਲ ਕੇ ਆਪਣੀਆਂ ਬਜ਼ੁਰਗਾਂ ਦੀਆਂ ਯਾਦਾਂ ਮਨਾਉਂਦੇ ਹਨ। ਸੋ ਪਿਆਰਿਓ, ਜਿਨ੍ਹਾਂ ਨੇ ਚੰਗੇ ਕਾਰਜ ਕੀਤੇ ਨੇ, ਨਾਮ ਜਪਿਆ, ਸਿਮਰਨ ਜਪਿਆ, ਆਪਾਂ ਵੀ ਰਲ ਮਿਲ ਕੇ ਇਸੇ ਤਰ੍ਹਾਂ ਹੀ ਭਾਈ ਵਾਹਿਗੁਰੂ ਦਾ ਨਾਮ ਜਪੀਏ। ਸੋ ਪਰਿਵਾਰ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਭਾਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਆਪਣੇ ਵੱਡੇ ਦੀਆਂ ਯਾਦਾਂ ਤਾਜ਼ੀਆਂ ਕੀਤੀਆਂ ਜੀ। ਬਹੁਤ ਧੰਨਵਾਦ ਪਰਿਵਾਰ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।